ਐਮ ਆਰ ਸਰਕਾਰੀ ਕਾਲਜ ਵਿਖੇ ਅੱਜ ਓਲਡ ਸਟੂਡੈਂਟ ਐਸੋਸੀਏਸ਼ਨ ਮੀਟਿੰਗ ਹੋਈ। ਹੋਰ ਉੱਥੇ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਕੀ ਕਾਰਨ ਹੈ ਜੀ?
ਦੇਖੋ ਜੀ, ਕਾਲਜ ਦੀ ਜਿਹੜੀ ਬਹੁਤ ਇੰਪੋਰਟੈਂਟ ਇੱਕ ਸੰਸਥਾ ਹੁੰਦੀ ਹੈ ਓਲਡ ਸਟੂਡੈਂਟ MR college association, ਉਹਦੇ ਵਿੱਚ ਪ੍ਰਿੰਸੀਪਲ ਮਨਜੀਤ ਸਿੰਘ ਜੀ ਦੀ ਯਤਨਾਂ ਕਰਕੇ, ਉਹਨਾਂ ਦੀ ਕੋਸ਼ਿਸ਼ ਕਰਕੇ ਅੱਜ ਜੋ MR college old student association ਦੀ ਬਾਡੀ ਰਜਿਸਟਰਡ ਹੋਈ ਹੈ ਤੇ ਉਹਨਾਂ ਦੀ ਅੱਜ ਪਹਿਲੀ ਮੀਟਿੰਗ ਹੋਈ ਹੈ, ਇੰਟਰੋਡਕਟਰੀ ਮੀਟਿੰਗ ਹੋਈ ਹੈ। ਉਹਦੇ 'ਚ ਸਾਰੇ ਲੋਕ ਅਸੀਂ ਪਹੁੰਚੇ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਆਪਾਂ ਕਿਸ ਤਰ੍ਹਾਂ ਇਹਨੂੰ ਚਲਾਉਣਾ ਹੈ, ਉਹਦੇ ਬਾਰੇ ਵਿਚਾਰ ਚਰਚਾ ਕੀਤੀ।
ਮੈਮ, ਜਿਵੇਂ ਸਰ ਨੇ ਦੱਸਿਆ ਵੀ ਓਲਡ ਸਟੂਡੈਂਟ ਐਸੋਸੀਏਸ਼ਨ ਦੀ ਪਹਿਲੀ ਮੀਟਿੰਗ ਹੋਈ ਹੈ, ਕਿਸ ਕਿਸ ਤਰ੍ਹਾਂ ਦੇ ਮੁੱਦੇ ਰੱਖੇ ਗਏ ਤੇ ਕੀ ਅੱਗੇ ਤਿਆਰੀ ਹੈ ਜੀ?
ਤਿਆਰੀ ਹੈ ਜੀ, ਜਿਸ ਸਮੇਂ 'ਚ ਅਸੀਂ ਪੜ੍ਹਦੇ ਸੀ ਕਾਲਜ ਦੇ ਵਿੱਚ, ਉਹ ਸਮਾਂ ਅਸੀਂ ਵਾਪਸ ਲਿਆਉਣ ਦੀ ਸਾਰੇ ਮਿਲ ਕੇ ਕੋਸ਼ਿਸ਼ ਕਰਾਂਗੇ। ਜਿਹੜੇ ਸਾਡੀਆਂ ਇੱਥੋਂ ਕਲਾਸਿਸ ਚਲੀਆਂ ਗਈਆਂ ਨੇ, ਸਾਇੰਸ ਗਰੁੱਪਸ ਚਲੇ ਗਏ ਨੇ, ਸਾਡੀ ਇਹ ਕੋਸ਼ਿਸ਼ ਹੋਏਗੀ ਕਿ ਜਿਸ ਤਰ੍ਹਾਂ ਅਸੀਂ ਪੜ੍ਹੇ ਸੀ, ਜਿੰਨੇ ਵਧੀਆ ਪ੍ਰੋਫੈਸਰ ਜਾਂ ਪੂਰਾ ਸਟਾਫ ਸਾਨੂੰ ਮਿਲਿਆ ਸੀ, ਉਹ ਸਟਾਫ ਜਿਹੜਾ ਪੂਰਾ ਰਵੇ ਤੇ ਸਾਡੇ ਸ਼ਹਿਰ ਦੇ ਬੱਚੇ ਜਿਹੜੀਆਂ ਬੱਸਾਂ ਭਰ ਕੇ ਦੂਜੇ ਸ਼ਹਿਰਾਂ 'ਚ ਜਾਂਦੇ ਨੇ, ਉਹ ਨਾ ਜਾਣ ਔਰ ਉਹ ਬੱਚੇ ਇੱਥੇ ਹੀ ਪੜ੍ਹਨ ਤੇ ਮਾਪਿਓ ਦੇ ਪੈਸੇ ਵੀ ਬਚ ਸਕਣ।
ਜੀ। ਡਾਕਟਰ ਸਾਹਿਬ, ਤੁਸੀਂ ਵੀ ਇਸ ਕਾਲਜ ਦੇ ਸਟੂਡੈਂਟ ਹੋ, ਤੁਹਾਡੇ ਨਾਲ ਉਦੋਂ ਤੇ ਹੁਣ ਦੇ ਮਾਹੌਲ ਦੇ ਤੁਹਾਨੂੰ ਕਾਲਜ ਦਾ ਕੀ ਫਰਕ ਲੱਗਦਾ ਹੈ?
ਦੇਖੋ, ਇਸ ਤਰ੍ਹਾਂ ਹੈ, ਮੈਂ ਇੱਥੋਂ ਵਿਛੜਨ ਤੋਂ ਬਾਅਦ ਕਾਫੀ ਟਾਈਮ ਦੂਰ ਰਿਹਾ, ਲੇਕਿਨ ਵਿਚਕਾਰ ਇੱਕ ਸਮਾਂ ਐਸਾ ਆਇਆ ਜਦੋਂ ਮੈਨੂੰ ਕਾਲਜ ਬਾਰੇ ਬੜੀ ਨਿਰਾਸ਼ਾ ਹੁੰਦੀ ਸੀ। ਹਮੇਸ਼ਾ ਸੁਣਿਆ ਜਾਂਦਾ ਸੀ ਸਟਾਫ ਨਹੀਂ ਹੈ, ਕੰਮ ਨਹੀਂ ਹੋ ਰਿਹਾ, ਬੱਚੇ ਰੁਲਦੇ ਰਹਿੰਦੇ ਨੇ। ਲੇਕਿਨ ਹੁਣ ਦੁਬਾਰਾ 1-2 ਸਾਲ ਤੋਂ ਮੈਂ ਦੇਖ ਰਿਹਾ, ਰੋਜ਼ ਪੇਪਰ 'ਚ ਨਿਊਜ਼ ਪੜ੍ਹਦਾ, ਕਾਲਜ ਕਾਫੀ ਇੰਪਰੂਵ ਹੋ ਰਿਹਾ ਹੈ। ਰੋਜ਼ ਕਦੇ ਕੁਇਜ਼ ਕੰਟੈਸਟ ਹੋ ਰਿਹਾ ਹੈ, ਕੈਮਿਸਟਰੀ ਦਾ ਹੋ ਰਿਹਾ ਹੈ, ਹਿੰਦੀ ਦਾ ਹੋ ਰਿਹਾ ਹੈ। ਮੈਨੂੰ ਲੱਗਦਾ ਪ੍ਰਿੰਸੀਪਲ ਸਾਹਿਬ ਦੇ ਆਉਣ ਨਾਲ ਕਾਲਜ ਦੁਬਾਰਾ ਤਰੱਕੀ ਕਰ ਰਿਹਾ ਹੈ ਔਰ ਇਹ ਸੰਸਥਾ ਇਹਨੂੰ ਹੋਰ ਉੱਚਾ ਲਿਜਾਣ 'ਚ ਮਦਦ ਕਰਨ ਵਾਸਤੇ ਬਣੀ।
ਤੁਹਾਡੇ ਨਾਲ ਉਹ ਜੋ ਜੋ ਇੱਥੋਂ ਪੜ੍ਹੇ ਸੀ, ਉਹਨਾਂ ਨੂੰ ਇੱਥੇ ਲਿਆਉਣ ਦੇ ਕਿਵੇਂ ਐਫਰਟ ਕੀਤੇ ਜਾਣਗੇ ਜੀ?
ਅਸੀਂ ਹੁਣ ਸੰਸਥਾ ਬਣਾਈ ਹੈ, ਕੋਸ਼ਿਸ਼ ਕਰਾਂਗੇ ਸਾਰੇ ਪੁਰਾਣੇ ਸਟੂਡੈਂਟ ਨੂੰ ਕੰਟੈਕਟ ਕਰੀਏ ਔਰ ਮੈਨੂੰ ਉਮੀਦ ਹੈ ਕਿ ਸਾਰੇ ਇੱਥੇ ਜੁੜਨਾ ਪਸੰਦ ਕਰਨਗੇ।
ਜੀ। ਤੁਸੀਂ ਕਾਲਜ ਪੁੱਜੇ ਹੋ, ਤੁਹਾਨੂੰ ਕੀ ਲੱਗਦਾ ਵੀ ਕਾਲਜ ਦਾ ਜੋ ਗ੍ਰਾਫ ਗਿਰ ਗਿਆ ਸੀ, ਉਹਨੂੰ ਕਿਸ ਤਰ੍ਹਾਂ ਉੱਪਰ ਆਏਗਾ ਤਾਂ ਅੱਗੇ ਕੀ ਕੀਤਾ ਜਾਵੇ?
ਅਸੀਂ ਪਹਿਲਾਂ ਤਾਂ ਇਹੀ ਸੁਣਦੇ ਸੀ ਵੀ ਸਾਡੇ ਤੇ ਕੋਈ ਪ੍ਰਿੰਸੀਪਲ ਹੀ ਨਹੀਂ ਆਉਂਦਾ। ਜੇ ਹੁਣ ਇਹ ਆਏ ਨੇ ਤੇ ਇਹਨਾਂ ਕਰਕੇ ਲੱਗਣ ਲੱਗ ਪਿਆ ਵੀ ਕੋਈ ਨਾ ਕੋਈ ਉਪਰਾਲੇ ਹੋ ਰਹੇ ਨੇ, ਅਗਾਂਹ ਵੀ ਹੋਣਗੇ। ਅੱਜ ਇਹਨਾਂ ਨੇ ਜੋ ਸੰਸਥਾ ਦਾ ਨਿਰਮਾਣ ਹੋਇਆ ਹੈ, ਇਹਦੇ ਕਰਕੇ ਮੈਂ ਸਮਝਦਾ ਵੀ ਕਾਲਜ ਦੁਬਾਰਾ ਉਸ ਸਥਾਨ ਤੇ ਆ ਜਾਏਗਾ ਜਿਸ ਵੇਲੇ ਅਸੀਂ ਪੜ੍ਹੇ।
ਇੱਥੇ ਅਸੀਂ ਪੜ੍ਹੇ ਹਾਂ ਔਰ ਸਾਨੂੰ ਤਾਂ ਇੱਥੇ ਆਉਣਾ ਆਇਆ ਲੱਗਦਾ, ਬਹੁਤ ਹੀ ਮਨ ਖੁਸ਼ ਹੁੰਦਾ ਇੱਥੇ ਕਾਲਜ 'ਚ ਆਉਂਦੇ ਹਾਂ। ਪਰ ਜਿਸ ਤਰ੍ਹਾਂ ਖੁੱਗਰ ਸਾਹਿਬ ਕਹਿ ਰਹੇ ਨੇ, ਵਾਕਈ ਸਾਨੂੰ ਵੀ ਲੱਗਦਾ ਸੀ ਕਾਲਜ 'ਚ ਕੋਈ ਪ੍ਰਿੰਸੀਪਲ ਨਾਮ ਕੋਈ ਹੈ ਹੀ ਨਹੀਂ ਕੋਈ। ਕਈ ਦੇਰ ਤੋਂ ਹੀ ਸੋਚਦੇ ਸੀ ਸ਼ਾਇਦ ਕੋਈ ਵੀ ਇੱਥੇ ਆ ਕੇ ਰਾਜੀ ਨਹੀਂ। ਪਰ ਇੱਕ ਗੱਲ ਮੈਂ ਕਹਿਣਾ ਚਾਹਾਂਗਾ ਵੀ ਕੋਈ ਵੀ ਅਗਰ ਪ੍ਰਿੰਸੀਪਲ ਸਾਹਿਬ ਇੱਥੇ ਹੁਣ ਸਰ ਆਏ ਨੇ, ਜਦੋਂ ਆ ਜਾਂਦਾ ਤਾਂ ਇੱਕ ਵਾਰ ਲੱਗਦਾ ਵੀ ਅਸੀਂ ਚੰਡੀਗੜ੍ਹ ਤੋਂ ਦੂਰੀ ਤੇ ਬੈਠੇ ਹਾਂ ਜਾਂ ਕਿਤੋਂ ਦੂਰੀ ਤੇ ਬੈਠੇ ਹਾਂ, ਪਰ ਆਉਣ ਤੋਂ ਬਾਅਦ ਇਹ ਲੱਗਦਾ ਵੀ ਫਾਜ਼ਿਲਕਾ ਵਰਗਾ ਕੋਈ ਸ਼ਹਿਰ ਨਹੀਂ। ਔਰ ਇੱਥੋਂ ਜਾਣ ਲੱਗੇ ਵੀ ਮਨ ਰੋਂਦਾ ਵੀ ਮੈਂ ਇੱਥੋਂ ਕਿਉਂ ਜਾ ਰਿਹਾ।
ਤੇ ਤੁਹਾਨੂੰ ਕੀ ਲੱਗਦਾ ਵੀ ਕਾਲਜ ਲਈ ਕਿਹੜੇ ਕਿਹੜੇ ਕੰਮ ਹੋਣੇ ਚਾਹੀਦੇ ਨੇ, ਕਾਲਜ ਪਹਿਲੇ ਤਰ੍ਹਾਂ ਬੁਲੰਦੀਆਂ ਤੇ ਜਾਵੇ?
ਦੇਖੋ, ਕਾਲਜ ਦੇ ਵਿੱਚ ਸਰ ਉਪਰਾਲਾ ਕਰ ਰਹੇ ਨੇ, ਅਸੀਂ ਵੀ ਉਹਨਾਂ ਨਾਲ ਜੁੜੇ ਹਾਂ ਤੇ ਜਿਹੜੀ ਸੰਸਥਾ ਬਣਾ ਰਹੇ ਨੇ ਸਰ, ਓਲਡ ਸਟੂਡੈਂਟਸ ਵਾਸਤੇ ਬਣਾਈ ਹੈ, ਤਾਂ ਮੈਂ ਸਰ ਦਾ ਬਹੁਤ ਧੰਨਵਾਦੀ ਹਾਂ। ਇਹਨਾਂ ਨੇ ਇੱਥੇ ਸੰਸਥਾ ਦਾ ਗਠਨ ਕੀਤਾ ਹੈ, ਤਾਂ ਅਸੀਂ ਇਹਨਾਂ ਦੇ ਨਾਲ ਜੁੜ ਕੇ ਜੋ ਵੀ ਇਹਨਾਂ ਨੂੰ ਸਾਨੂੰ ਅੱਜ ਦੀਆਂ ਜਿਹੜੀ ਕਮੀਆਂ ਦੱਸਣਗੇ ਜਾਂ ਇਹਨਾਂ ਦੇ ਨਾਲ ਅਸੀਂ ਕਰ ਸਕਾਂਗੇ, ਅਸੀਂ ਬਿਲਕੁਲ ਇਹਨਾਂ ਕੰਧੇ ਨਾਲ ਕੰਧਾ ਜੋੜ ਕੇ ਇਹਨਾਂ ਨਾਲ ਕਰਾਂਗੇ। ਜੋ ਕਿਸੇ ਤਰ੍ਹਾਂ ਦੀਆਂ ਵੀ ਕੋਈ ਜ਼ਰੂਰਤਾਂ ਸਾਡੇ ਲੈਵਲ ਤੇ ਜਾਂ ਸਰਕਾਰ ਲੈਵਲ ਤੇ ਵੀ ਹੋਣਗੀਆਂ, ਤਾਂ ਅਸੀਂ ਉਹਦੇ ਵਾਸਤੇ
ਜਿਹੜਾ ਉਪਰਾਲਾ ਪ੍ਰਿੰਸੀਪਲ ਸਾਹਿਬ ਨੇ ਜਿਹੜਾ ਕੀਤਾ ਹੈ, ਉਹ ਬੜਾ ਸ਼ਲਾਘਾਯੋਗ ਹੈ। ਤੇ ਅੱਜ ਓਲਡ ਐਸੋਸੀਏਸ਼ਨ ਦੀ ਮੀਟਿੰਗ ਹੋਈ ਹੈ, ਬੜੇ ਸੁਹਾਵੇਂ ਮਾਹੌਲ 'ਚ ਹੋਈ ਹੈ ਤੇ ਸਾਰਿਆਂ ਨੇ ਆਵਦੇ ਵਿਚਾਰ ਰੱਖੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਾਫਲਾ ਹੋਰ ਵੱਡਾ ਹੋਏਗਾ।
ਸਰ, ਦੇਖੋ, ਅੱਜ ਅਸੀਂ ਓਲਡ ਸਟੂਡੈਂਟ ਐਸੋਸੀਏਸ਼ਨ ਹੈ, ਉਹਨੂੰ ਰਜਿਸਟਰ ਕਰਾਉਣ ਤੋਂ ਬਾਅਦ ਅੱਜ ਅਸੀਂ ਪਹਿਲੀ ਮੀਟਿੰਗ ਕੀਤੀ ਹੈ। ਸਭ ਤੋਂ ਪਹਿਲਾਂ ਤਾਂ ਮੇਰੇ ਲਈ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਜਿਹੜਾ 1940 ਦਾ ਬਣਿਆ ਹੋਇਆ ਕਾਲਜ ਹੈ, ਉਸ ਕਾਲਜ ਦੇ ਵਿੱਚ ਓਲਡ ਸਟੂਡੈਂਟ ਐਸੋਸੀਏਸ਼ਨ ਹੈ, ਉਹ ਬਣੀ ਨਹੀਂ ਹੈ ਜਾਂ ਟੈਂਪਰੇਰੀਲੀ ਬਣਦੀ ਸੀ ਤੇ ਉਹ ਰਜਿਸਟ੍ਰੇਸ਼ਨ ਹੀ ਨਹੀਂ ਹੋਈ। ਹੁਣ ਸਾਡੀ ਰਜਿਸਟ੍ਰੇਸ਼ਨ ਹੋਈ ਹੈ ਤਾਂ ਸਾਡਾ ਇਹ ਇੱਕ ਇੰਡਿਸਪੈਂਸੀਬਲ ਇਹ ਪ੍ਰੋਸੈਸ ਬਣ ਜਾਏਗਾ ਕਿ ਅਸੀਂ ਇਹਨੂੰ ਕੰਟੀਨਿਊ ਕਰੀਏ, ਇਹਦੀਆਂ ਗਤੀਵਿਧੀਆਂ ਕੰਟੀਨਿਊ ਕਰੀਏ। ਸੈਕੰਡਲੀ, ਅੱਜ ਜਿਹੜੀ ਅਸੀਂ ਮੀਟਿੰਗ ਕੀਤੀ ਤੇ ਇੰਨਾ ਪੁਰਾਣਾ ਕਾਲਜ ਹੈ, ਇਹ ਬਹੁਤ ਉੱਚੇ ਲੈਵਲ ਤੇ ਹੋਣਾ ਚਾਹੀਦਾ ਸੀ, ਲੇਕਿਨ ਕੁਝ ਕਾਰਨਾਂ ਕਰਕੇ ਜਿਹੜਾ ਇਹ ਉਸ ਲੈਵਲ ਤੇ ਨਹੀਂ ਪਹੁੰਚਿਆ, ਥੱਲੇ ਰਾਦਰ ਗਿਆ। ਮੈਂ ਤਾਂ ਇਹ ਕਹੂੰਗਾ, ਅੱਜ ਦੀ ਮੀਟਿੰਗ ਵਿੱਚ ਇਹ ਸਾਰੇ ਮਸਲੇ ਜਿਹੜੇ ਆ, ਮੈਂ ਪੁਰਾਣੇ ਸਟੂਡੈਂਟਸ ਨਾਲ ਜਿੰਨੇ ਮੇਰੇ ਕੋਲ ਆਏ, ਮੈਂ ਚਰਚਾ ਕੀਤੀ ਤੇ ਮੈਂ ਇਹ ਪੂਰੀ ਟਰਾਂਸਪੇਰੈਂਸੀ ਨਾਲ ਦੱਸਿਆ ਕਿ ਅਸੀਂ ਇਸ ਦਾ ਹੱਲ ਕਰਨਾ ਹੈ। ਇਹ ਤੁਹਾਡਾ ਕਾਲਜ ਹੈ, ਫਾਜ਼ਿਲਕਾ ਵਾਸੀਆਂ ਦਾ ਕਾਲਜ ਹੈ, ਅਸੀਂ ਇਹਨੂੰ ਉੱਥੇ ਹੀ ਲੈ ਕੇ ਜਾਣਾ ਹੈ ਜਿੱਥੇ ਇਹ ਪਹਿਲਾਂ ਹੁੰਦਾ ਸੀ। ਔਰ ਮੇਰੇ ਲਈ ਇਹ ਬਹੁਤ ਖੁਸ਼ੀ ਦੀ ਗੱਲ ਹੈ, ਮੈਂ ਮਾਣ ਮਹਿਸੂਸ ਕਰਦਾ। ਰਾਦਰ ਮੈਂ ਤਾਂ ਇਹ ਕਹੂੰਗਾ ਕਿ ਮੇਰੀਆਂ ਆਸ਼ਾਵਾਂ ਤੋਂ ਕਿਤੇ ਵੱਧ ਜਿਹੜਾ ਰਿਸਪੌਂਸ ਜਾਂ ਮੋਟੀਵੇਸ਼ਨ ਮੈਨੂੰ ਓਲਡ ਸਟੂਡੈਂਟਸ ਤੋਂ ਮਿਲੇ, ਉਹਨਾਂ ਸਟੂਡੈਂਟਸ ਨੂੰ ਮਿਲਿਆ ਜਿਨ੍ਹਾਂ ਨੂੰ ਮੈਂ ਕਈਆਂ ਨੂੰ ਤਾਂ ਦੇਖਿਆ ਹੀ ਪਹਿਲੀ ਵਾਰ। ਇੰਨਾ ਇੰਨਾ ਮੋਟੀਵੇਸ਼ਨ, ਮੈਂ ਇਸ ਤੋਂ ਪਹਿਲਾਂ ਵੀ ਓਲਡ ਸਟੂਡੈਂਟ ਐਸੋਸੀਏਸ਼ਨ ਦੇ ਵਿੱਚ ਕੰਮ ਕੀਤਾ ਦੋ ਤਿੰਨ ਥਾਵਾਂ ਤੇ, ਪਰ ਇੰਨਾ ਮੈਂ ਮੋਟੀਵੇਸ਼ਨ ਕਦੇ ਨਹੀਂ ਦੇਖਿਆ, ਕਦੇ ਨਹੀਂ ਦੇਖਿਆ। ਇਹ ਸਾਰੇ ਦੇ ਸਾਰੇ ਮੇਰੇ ਦਿਲੋਂ ਧੰਨਵਾਦ ਕਰਦਾ ਮੈਂ ਇਹਨਾਂ ਦਾ। ਇਹ ਵਧਾਈ ਦੇ ਪਾਤਰ ਨੇ ਫਾਜ਼ਿਲਕਾ ਨਿਵਾਸੀ ਕਿ ਇਹਨਾਂ ਨੇ ਇੰਨਾ ਵਧੀਆ ਰਿਸਪੌਂਸ ਦਿੱਤਾ। ਸੈਕੰਡਲੀ, ਸਾਰੇ ਕੰਮ ਕਰਾਉਣ ਦੇ ਲਈ ਇਹਨਾਂ ਨੇ ਪੂਰੀ ਤਰੀਕੇ ਨਾਲ ਅੱਗੇ ਹੋ ਕੇ ਹਾਮੀ ਭਰੀ ਹੈ, ਇਹਦਾ ਵੀ ਮੈਂ ਧੰਨਵਾਦ ਕਰਦਾ। ਨਾਲ ਮੈਂ ਇਹਨਾਂ ਨੂੰ ਇੱਕ ਗੁਜ਼ਾਰਿਸ਼ ਵੀ ਕਰਦਾ ਕਿ ਇਹ ਸਾਡੀ ਐਸੋਸੀਏਸ਼ਨ ਹੈ, ਇਹਨੂੰ ਅਸੀਂ ਇੱਦਾਂ ਨਹੀਂ ਕਰਨਾ ਵੀ ਹੁਣ ਕੰਮ ਕੀਤੇ ਤੇ ਇਹ ਤੋਂ ਬਾਅਦ ਛੱਡ ਦਿਓ ਇਹਨੂੰ। ਨਹੀਂ, ਇਹਨੂੰ ਕੰਟੀਨਿਊ ਕਰਨਾ ਹੈ, ਇਹਦੇ ਨਾਲ ਜੁੜੇ ਰਹਿਣਾ ਹੈ, ਇਹਦੀ ਗਤੀਵਿਧੀਆਂ ਕਰਦੇ ਰਹਿਣਾ ਹੈ। ਤੇ ਨਾਲ ਦੀ ਨਾਲ ਜਿਹੜੇ ਹੋਰ ਬਹੁਤ ਪੁਰਾਣੇ ਮੈਂਬਰ ਨੇ, ਜਿਨ੍ਹਾਂ ਦਾ ਮੈਨੂੰ ਨਹੀਂ ਪਤਾ, ਮੈਂ ਸੁਣਿਆ ਹੀ ਹੋਇਆ, ਉਹਨਾਂ ਨੂੰ ਵੀ ਐਨਰੋਲ ਕਰਨਗੇ। ਜਿੰਨੇ ਪੁਰਾਣੇ ਮੈਂਬਰ ਹੋਣਗੇ, ਉਹਨਾਂ ਦਾ ਐਕਸਪੀਰੀਅੰਸ ਹੈ, ਅਸੀਂ ਉਹ ਕਾਲਜ ਦੀ ਬਿਹਤਰੀ ਲਈ ਕੰਮ ਲਵਾਂਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।